Guru Nanak Dev Ji Quotes, ਜੀਵਨ ਦੀਆਂ ਕੁਝ ਕੀਮਤੀ ਗੱਲਾਂ।
Guru Nanak Dev
ਜ਼ਿੰਦਗੀ ਨੂੰ ਜਿਉਣਾ ਸਿੱਖੋ, ਸਮਝਣ ਦੀ ਕੋਸ਼ਿਸ਼ ਨਾ ਕਰੋ।
ਕੀਮਤੀ ਗੱਲਾਂ। ਜ਼ਿੰਦਗੀ ਨੂੰ ਜਿਉਣਾ ਸਿੱਖੋ, ਸਮਝਣ ਦੀ ਕੋਸ਼ਿਸ਼ ਨਾ ਕਰੋ।
ਚੱਲਦੇ ਵਕਤ ਦੇ ਨਾਲ ਚੱਲੋ, ਉਹਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ।
ਚੱਲਦੇ ਵਕਤ ਦੇ ਨਾਲ ਚੱਲੋ, ਉਹਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ।
ਦਿਲ ਖੋਲ੍ਹ ਕੇ ਸਾਹ ਲਓ, ਅੰਦਰ ਹੀ ਅੰਦਰ ਘੁੱਟਣ ਦੀ ਕੋਸ਼ਿਸ਼ ਨਾ ਕਰੋ।
ਦਿਲ ਖੋਲ੍ਹ ਕੇ ਸਾਹ ਲਓ, ਅੰਦਰ ਹੀ ਅੰਦਰ ਘੁੱਟਣ ਦੀ ਕੋਸ਼ਿਸ਼ ਨਾ ਕਰੋ।
ਕੁਝ ਗੱਲਾਂ ਰੱਬ 'ਤੇ ਛੱਡ ਦਿਓ, ਸਭ ਕੁਝ ਖੁਦ ਸੁਲਝਾਉਣ ਦੀ ਕੋਸ਼ਿਸ਼ ਨਾ ਕਰੋ।
ਕੁਝ ਗੱਲਾਂ ਰੱਬ 'ਤੇ ਛੱਡ ਦਿਓ, ਸਭ ਕੁਝ ਖੁਦ ਸੁਲਝਾਉਣ ਦੀ ਕੋਸ਼ਿਸ਼ ਨਾ ਕਰੋ।
ਅੱਜ ਕੱਲ੍ਹ ਉਹ ਕੀਮਤੀ ਰਿਸ਼ਤੇ ਕੱਚ ਦੀ ਤਰ੍ਹਾਂ ਤਿੜਕ ਜਾਂਦੇ ਹਨ, ਜਿਨ੍ਹਾਂ ਵਿੱਚ ਵਿਸ਼ਵਾਸ ਤੇ ਇੱਕ ਦੂਜੇ ਦੀ ਗੱਲ ਸੁਣਨ ਤੇ ਸਮਝਣ ਦੀ ਘਾਟ ਹੋਈ ਹੈ।
ਅੱਜ ਕੱਲ੍ਹ ਉਹ ਕੀਮਤੀ ਰਿਸ਼ਤੇ ਕੱਚ ਦੀ ਤਰ੍ਹਾਂ ਤਿੜਕ ਜਾਂਦੇ ਹਨ, ਜਿਨ੍ਹਾਂ ਵਿੱਚ ਵਿਸ਼ਵਾਸ ਤੇ ਇੱਕ ਦੂਜੇ ਦੀ ਗੱਲ ਸੁਣਨ ਤੇ ਸਮਝਣ ਦੀ ਘਾਟ ਹੋਈ ਹੈ।
ਇਸੇ ਕਾਰਨ ਮਸਲਾ ਦੋਵਾਂ ਦੇ ਵਿਚਕਾਰ ਹੁੰਦਾ, ਪਰ ਗੱਲ ਦਾ ਪਤਾ ਨਹੀਂ ਕਿੱਥੇ-ਕਿੱਥੇ ਪਹੁੰਚ ਜਾਂਦੀ ਹੈ ਤੇ ਅੱਗੇ ਵੀ ਜੋ ਰਿਸ਼ਤੇ ਨੂੰ ਜੋੜਨੇ ਦੀ ਥਾਂ ਮਸਲੇ ਨੂੰ ਵਧਾਉਣ ਵਾਲੇ ਗੱਲਾਂ ਵਧਾ-ਚੜ੍ਹਾਅ ਕਰਨ ਵਾਲਿਆਂ ਨਾਲ ਵਾਹ ਪੈ ਜਾਵੇ ਤਾਂ ਰਿਸ਼ਤਾ ਹੋਰ ਕਮਜ਼ੋਰ ਹੁੰਦਾ ਜਾਂਦਾ ਹੈ।
ਇਸੇ ਕਾਰਨ ਮਸਲਾ ਦੋਵਾਂ ਦੇ ਵਿਚਕਾਰ ਹੁੰਦਾ, ਪਰ ਗੱਲ ਦਾ ਪਤਾ ਨਹੀਂ ਕਿੱਥੇ-ਕਿੱਥੇ ਪਹੁੰਚ ਜਾਂਦੀ ਹੈ ਤੇ ਅੱਗੇ ਵੀ ਦੀ ਥਾਂ ਮਸਲੇ ਨੂੰ ਵਧਾਉਣ ਵਾਲੇ ਗੱਲਾਂ ਵਧਾ-ਚੜ੍ਹਾਅ ਕਰਨ ਵਾਲਿਆਂ ਨਾਲ ਵਾਹ ਪੈ ਜਾਵੇ ਤਾਂ ਰਿਸ਼ਤਾ ਹੋਰ
ਇੱਕ ਦੂਜੇ ਬਾਰੇ ਗਿਲੇ-ਸ਼ਿਕਵੇ ਦਾ ਹੱਲ ਸਾਡੇ ਕੋਲ ਹੀ ਹੁੰਦਾ ਹੈ।
ਇੱਕ ਦੂਜੇ ਬਾਰੇ ਗਿਲੇ ਸ਼ਿਕਵੇ ਦਾ ਹੱਲ ਸਾਡੇ ਕੋਲ ਹੀ ਹੁੰਦਾ ਹੈ।
ਬਸ ਜੇ ਕੋਈ ਇੱਕ ਦੂਜੇ ਤੋਂ ਸਮੱਸਿਆ ਹੈ ਤਾਂ ਸ਼ਾਂਤੀ ਨਾਲ ਬੈਠ ਕੇ ਆਪਸ ਵਿੱਚ ਖੁੱਲ੍ਹ ਕੇ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਅਤੇ ਇੱਕ ਦੂਜੇ ਨੂੰ ਸਮਝਣ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਸਾਡੇ ਲਈ ਕੋਈ ਚੀਜ਼ ਜਾਂ ਤਾਂ ਹਾਸਿਲ ਕਰਨ ਤੋਂ ਪਹਿਲਾਂ ਕੀਮਤੀ ਹੁੰਦੀ ਹੈ ਜਾਂ ਖੋਹ ਦੇਣ ਤੋਂ ਬਾਅਦ।
ਜੇ ਕੋਈ ਤੋਂ ਸਮੱਸਿਆ ਹੈ ਤਾਂ ਸ਼ਾਂਤੀ ਨਾਲ ਬੈਠ ਕੇ ਆਪਸ ਵਿੱਚ ਖੁੱਲ੍ਹ ਕੇ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਅਤੇ ਇੱਕ ਦੂਜੇ ਨੂੰ ਸਮਝਣ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਸਾਡੇ ਲਈ ਕੋਈ ਚੀਜ਼ ਜਾਂ ਤਾਂ ਹਾਸਿਲ ਕਰਨ ਤੋਂ ਪਹਿਲਾਂ ਜਾਂ ਖੋਹ ਦੇਣ ਤੋਂ ਬਾਅਦ।
ਇਸ ਲਈ ਸਮਾਂ ਰਹਿੰਦਿਆਂ ਥੋੜ੍ਹਾ ਜਿਹਾ ਸਿਆਣਪੁਣਾ ਵਰਤ ਲਈਏ ਤਾਂ ਤਿੜਕਦੇ ਰਿਸ਼ਤੇ ਨੂੰ ਜ਼ਰੂਰ ਬਚਾ ਸਕਦੇ ਹਾਂ।
ਇਸ ਲਈ ਸਮਾਂ ਰਹਿੰਦਿਆਂ ਥੋੜ੍ਹਾ ਜਿਹਾ ਸਿਆਣਪੁਣਾ ਵਰਤ ਲਈਏ ਤਾਂ ਤਿੜਕਦੇ ਰਿਸ਼ਤੇ ਨੂੰ ਜ਼ਰੂਰ ਬਚਾ ਸਕਦੇ ਹਾਂ।
ਜਿਵੇਂ ਮਨੁੱਖ ਕੋਈ ਤਾਲਾ ਬਿਨਾਂ ਚਾਬੀ ਤੋਂ ਨਹੀਂ ਬਣਾ ਸਕਦਾ, ਉਵੇਂ ਹੀ ਪਰਮਾਤਮਾ ਨੇ ਐਸੀ ਕੋਈ ਮੁਸ਼ਕਲ ਨਹੀਂ ਬਣਾਈ ਜਿਸ ਦਾ ਹੱਲ ਨਹੀਂ ਹੋ ਸਕਦਾ।
ਜਿਵੇਂ ਮਨੁੱਖ ਕੋਈ ਤਾਲਾ ਬਿਨਾਂ ਚਾਬੀ ਤੋਂ ਨਹੀਂ ਬਣਾ ਸਕਦਾ, ਉਵੇਂ ਹੀ ਪਰਮਾਤਮਾ ਨੇ ਐਸੀ ਕੋਈ ਮੁਸ਼ਕਲ ਨਹੀਂ ਬਣਾਈ ਜਿਸ ਦਾ ਹੱਲ ਨਹੀਂ ਹੋ ਸਕਦਾ।
ਧਨ ਨਾਲ ਤਿਜੋਰੀ ਭਰ ਜਾਏ ਤਾਂ ਮਨੁੱਖ ਅੰਦਰ ਅਹੰਕਾਰ ਪੈਦਾ ਨਹੀਂ ਹੁੰਦਾ, ਪਰ ਜੇ ਉਪਚਾਰ ਵਿਚਾਰ ਨਾਲ ਦਿਮਾਗ ਭਰ ਜਾਏ ਤਾਂ ਅਹੰਕਾਰ ਚਰਮ ਸੀਸ 'ਤੇ ਪਹੁੰਚ ਜਾਂਦਾ ਹੈ।
ਧਨ ਨਾਲ ਤਿਜੋਰੀ ਭਰ ਜਾਏ ਤਾਂ ਮਨੁੱਖ ਅੰਦਰ ਹੰਕਾਰ ਪੈਦਾ ਨਹੀਂ ਹੁੰਦਾ, ਪਰ ਜੇ ਉਪਚਾਰ ਵਿਚਾਰ ਨਾਲ ਦਿਮਾਗ ਭਰ ਜਾਏ ਤਾਂ ਹੰਕਾਰ ਚਰਮ ਸੀਸ 'ਤੇ ਪਹੁੰਚ ਜਾਂਦਾ ਹੈ।
ਚਲਾਕੀ ਨਾਲ ਮਨੁੱਖ ਧਨ ਹਾਸਿਲ ਕਰ ਸਕਦਾ ਹੈ, ਪਰ ਵਾਹਿਗੁਰੂ ਪਰਮਾਤਮਾ ਨੂੰ ਨਹੀਂ ਹਾਸਿਲ ਕਰ ਸਕਦਾ ਹੈ।
ਚਲਾਕੀ ਨਾਲ ਮਨੁੱਖ ਹਾਸਿਲ ਕਰ ਸਕਦਾ ਹੈ, ਪਰ ਵਾਹਿਗੁਰੂ ਪਰਮਾਤਮਾ ਨੂੰ ਨਹੀਂ ਹਾਸਿਲ ਕਰ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਚਾਹੇ ਜਿੰਨੀਆਂ ਮਰਜ਼ੀ ਹੋਣ, ਚਿੰਤਾ ਕਰਨ ਨਾਲ ਹੋਰ ਵੱਧ ਜਾਂਦੀਆਂ ਹਨ, ਚੁੱਪ ਰਹਿਣ ਨਾਲ ਘੱਟ ਜਾਂਦੀਆਂ ਹਨ, ਸਬਰ ਕਰਨ ਨਾਲ ਖਤਮ ਹੋ ਜਾਂਦੀਆਂ ਹਨ, ਪਰਮਾਤਮਾ ਦਾ ਸ਼ੁਕਰ ਕਰਨ ਨਾਲ ਖੁਸ਼ੀਆਂ ਵਿੱਚ ਬਦਲ ਜਾਂਦੀਆਂ ਹਨ।
ਜ਼ਿੰਦਗੀ ਵਿੱਚ ਪਰੇਸ਼ਾਨੀਆਂ ਚਾਹੇ ਜਿੰਨੀਆਂ ਮਰਜ਼ੀ ਹੋਣ, ਚਿੰਤਾ ਕਰਨ ਨਾਲ ਹੋਰ ਵੱਧ ਜਾਂਦੀਆਂ ਹਨ, ਚੁੱਪ ਰਹਿਣ ਨਾਲ ਘੱਟ ਜਾਂਦੀਆਂ ਹਨ, ਸਬਰ ਕਰਨ ਨਾਲ ਖਤਮ ਹੋ ਜਾਂਦੀਆਂ ਹਨ, ਪਰਮਾਤਮਾ ਦਾ ਸ਼ੁਕਰ ਕਰਨ ਨਾਲ ਖੁਸ਼ੀਆਂ ਵਿੱਚ ਬਦਲ ਜਾਂਦੀਆਂ ਹਨ। ਤੁਹਾਡੇ ਜੀਵਨ ਦੀ ਖੁਸ਼ੀ ਤੁਹਾਡੇ ਵਿਚਾਰਾਂ ਦੀ ਗੁਣਵੱਤਾ 'ਤੇ ਨਿਰਭਰ ਕਰਦੀ ਹੈ।
ਤੁਹਾਡੇ ਜੀਵਨ ਦੀ ਖੁਸ਼ੀ ਤੁਹਾਡੇ ਵਿਚਾਰਾਂ ਦੀ ਗੁਣਵੱਤਾ 'ਤੇ ਨਿਰਭਰ ਕਰਦੀ ਹੈ।
ਇਸ ਲਈ ਖੁਸ਼ੀ ਅਤੇ ਸਕਾਰਾਤਮਕ ਸੋਚੋ ਅਤੇ ਅੱਗੇ ਦਾ ਦਿਨ ਵਧੀਆ ਰੱਖੋ।
ਇਸ ਲਈ ਖੁਸ਼ੀ ਅਤੇ ਸਕਾਰਾਤਮਕ ਸੋਚੋ ਅੱਗੇ ਦਾ ਦਿਨ ਵਧੀਆ ਸੋਹਣੀ ਸਵੇਰ ਲਈ।
ਸੋਹਣੀ ਸਵੇਰ ਲਈ ਸ਼ੁਭ ਕਾਮਨਾਵਾਂ। ਸਦਾ ਖੁਸ਼ ਰਹੋ ਤੇ ਮੁਸਕਰਾਉਂਦੇ ਰਹੋ।
ਸ਼ੁਭ।